ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਨਪ੍ਰੀਤ ਸਿੰਘ ਅੱਜ ਦਾ ਇਤਿਹਾਸ ਲੈ ਕੇ ਆਪ ਸਭ ਮੂਹਰੇ ਹਾਜ਼ਰ ਹਾਂ। ਅੱਠ ਸਤੰਬਰ ਉੱਨੀ ਸੌ ਬਾਈ ਵਾਲੇ ਦਿਨ ਗੜਗੱਜ ਅਕਾਲੀ ਜਥੇ ਦੇ ਇੱਕ ਸੌ ਇੱਕ ਸਿੰਘਾਂ ਦਾ ਜਥਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਗੁਰੂ ਕਾ ਬਾਗ ਮੋਰਚੇ ਦੇ ਲਈ ਰਵਾਨਾ ਹੁੰਦਾ ਹੈ। ਠੀਕ ਇਸ ਦਿਨ ਤੋਂ ਇੱਕ ਦਿਨ ਪਹਿਲਾਂ ਸੱਤ ਸਤੰਬਰ ਉੱਨੀ ਸੌ ਬਾਈ ਵਾਲੇ ਦਿਨ ਭਗਵਾਨ ਦਾਸ ਦੇ ਵੱਲੋਂ ਸਰਕਾਰ ਨੂੰ ਪੰਜਾਬ ਸਕੱਤਰੇਤ ਦੀ ਇੱਕ ਰਿਪੋਰਟ ਪੇਸ਼ ਕੀਤੀ ਗਈ ਸੀ, ਜਿਸ ਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਗੁਰੂ ਕਾ ਬਾਗ ਮੋਰਚਾ ਜਿਸ ਤਰੀਕੇ ਦੇ ਨਾਲ ਲੱਗਾ ਹੋਇਆ ਹੈ, ਅਕਾਲੀਆਂ ਦੇ ਉੱਤੇ ਕੁੱਟਮਾਰ ਦਾ ਕੋਈ ਅਸਰ ਨਹੀਂ ਹੋ ਰਿਹਾ, ਅਕਾਲੀਆਂ ਦੇ ਉੱਤੇ ਤਸ਼ੱਦਦ ਦਾ ਕਿਸੇ ਤਰੀਕੇ ਦੇ ਨਾਲ ਕੋਈ ਪ੍ਰਭਾਵ ਨਹੀਂ ਪੈ ਰਿਹਾ। ਆਦੇਸ਼ ਦਿੱਤਾ ਗਿਆ ਕਿ ਇਸ ਕੁੱਟਮਾਰ ਨੂੰ ਬੰਦ ਕਰ ਦਿੱਤਾ ਜਾਏ। ਨੌਂ ਸਤੰਬਰ ਉੱਨੀ ਸੌ ਬਾਈ ਨੂੰ ਪੰਜਾਬ ਸਕੱਤਰੇਤ ਦੀ ਰਿਪੋਰਟ ਦੇ ਵਿੱਚ ਇਹ ਗੱਲ ਕਹੀ ਗਈ ਕਿ ਮਿਸਟਰ ਟੋਲਿੰਟਨ ਦੇ ਵੱਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਦੌਰਾ ਕੀਤਾ ਜਾਣਾ ਹੈ, ਤਾਂ ਜੋ ਕਿ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਹੋਰ ਹੀਲੇ ਵਸੀਲੇ ਕੀ ਕੁਝ ਵਰਤਣੇ ਚਾਹੀਦੇ ਨੇ, ਉਸ ਦੇ ਉੱਤੇ ਸੰਭਾਵਨਾਵਾਂ ਉਹ ਜ਼ਾਹਿਰ ਕਰ ਸਕਣ, ਕਿਉਂਕਿ ਦਸ ਦਿਨ ਪਹਿਲਾਂ ਉਨੱਤੀ ਅਗਸਤ ਉੱਨੀ ਸੌ ਬਾਈ ਨੂੰ ਇੱਕ ਰਿਪੋਰਟ ਦੇ ਵਿੱਚ ਮਿਸਟਰ ਕਰੰਕ ਦਾ ਕਹਿਣਾ ਸੀ ਕਿ ਹਾਲਾਤ ਚਿੰਤਾਜਨਕ ਹੋ ਚੁੱਕੇ ਨੇ, ਪਰ ਗਵਰਨਰ ਨੂੰ ਆਪਣੇ ਡਿਪਟੀ ਕਮਿਸ਼ਨਰ ਮਿਸਟਰ ਡਿੰਟਨ ਤੱਕ ਕਿਸੇ ਤਰੀਕੇ ਦੀ ਕੋਈ ਜਾਣਕਾਰੀ ਨਹੀਂ ਪਹੁੰਚਾਈ ਗਈ, ਪੁਲਿਸ ਦਾ ਕੋਈ ਉਪਯੋਗ ਨਹੀਂ ਕੀਤਾ ਗਿਆ। ਚੰਗੇ ਪੁਲਿਸ ਅਫਸਰ ਕਪਤਾਨ ਉਹਨਾਂ ਦੇ ਕੋਲ ਮੌਜੂਦ ਸੀਗੇ, ਲੇਕਿਨ ਹਾਲਾਤ ਅੰਮ੍ਰਿਤਸਰ ਦੇ ਬੇਕਾਬੂ ਹੋਏ ਪਏ ਨੇ ਇਸ ਮੋਰਚੇ ਕਰਕੇ। ਦੂਜੇ ਪਾਸੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਦਾ ਸਮਾਂ ਸੀ, ਜਿਸ ਵੇਲੇ ਸਰਦਾਰ ਬਹਾਦਰ ਮਹਿਤਾਬ ਸਿੰਘ, ਭਗਤ ਜਸਵੰਤ ਸਿੰਘ, ਸਰਦਾਰ ਨਰੈਣ ਸਿੰਘ ਅਤੇ ਹੋਰ ਕਈ ਮੁੱਖ ਸਿੰਘਾਂ ਨੂੰ ਪੁਲਿਸ ਜਾ ਕੇ ਗ੍ਰਿਫਤਾਰ ਕਰ ਲੈਂਦੀ ਹੈ। ਅਸਲ ਦੇ ਵਿੱਚ ਸਰਕਾਰੀ ਅਧਿਕਾਰੀ ਇਹ ਗਲਤਫਹਿਮੀ ਦੇ ਵਿੱਚ ਬੈਠੇ ਹੋਏ ਸੀ ਕਿ ਜੇਕਰ ਸ਼੍ਰੋਮਣੀ ਕਮੇਟੀ ਦੇ ਇਸ ਸਰਗਰਮ ਮੈਂਬਰਾਂ ਨੂੰ ਅਸੀਂ ਗ੍ਰਿਫਤਾਰ ਕਰ ਲੈਂਦੇ ਹਾਂ ਤਾਂ ਹੋ ਸਕਦਾ ਹੈ ਕਿ ਬਾਅਦ ਦੇ ਵਿੱਚ ਇਹ ਗੁਰੂ ਕਾ ਬਾਗ ਮੋਰਚਾ, ਇਹ ਜੋ ਲਹਿਰ ਹੈ, ਇਹ ਥੋੜੀ ਠੰਡੀ ਪੈ ਜੇ। ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਕਮਿਸ਼ਨਰ ਦੇ ਵਿਚਾਰ ਇਹ ਸੀਗੇ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਕੇ ਕੁਝ ਹੋਣਾ ਨਹੀਂ, ਸਗੋਂ ਹੋ ਸਕਦਾ ਹੈ ਸਿੱਖ ਹੋਰ ਗੁੱਸੇ ਦੇ ਵਿੱਚ ਆ ਕੇ, ਰੋਸ ਦੇ ਵਿੱਚ ਆ ਕੇ ਇਸ ਮੋਰਚੇ ਦੇ ਵਿੱਚ ਆਪਣੀ ਸ਼ਮੂਲੀਅਤ ਨੂੰ ਹੌਲੀ-ਹੌਲੀ ਕਰਕੇ ਵਧਾ ਦੇਣ। ਤਿੰਨ ਹਫ਼ਤਿਆਂ ਤੋਂ ਵੱਧ ਦਾ ਸਮਾਂ ਇਹਨਾਂ ਆਗੂਆਂ ਨੂੰ ਰੱਖਿਆ ਗਿਆ ਕੈਦ ਦੇ ਵਿੱਚ। ਵਕਤ ਦੇ ਨਾਲ-ਨਾਲ ਅਕਾਲੀ ਥੱਕਦੇ ਹੋਏ ਨਜ਼ਰ ਤਾਂ ਆਏ, ਲੇਕਿਨ ਅਕਾਲੀਆਂ ਨੇ ਇਸ ਮੋਰਚੇ ਨੂੰ ਜਾਰੀ ਰੱਖਣ ਦੀ ਆਪਣੀ ਪੁਰਜ਼ੋਰ ਕੋਸ਼ਿਸ਼ ਰੱਖੀ, ਪਰ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਸੀ ਕਿ ਉਹਨਾਂ ਦਾ ਪਾਲਾ ਸਿੱਖਾਂ ਦੇ ਨਾਲ ਪਿਆ। ਅੰਗਰੇਜ਼ੀ ਹਕੂਮਤ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਸੀ। ਅੱਠ ਸਤੰਬਰ ਉੱਨੀ ਸੌ ਬਾਈ ਵਾਲੇ ਦਿਨ ਗੜਗੱਜ ਅਕਾਲੀ ਜਥੇ ਦੇ ਇੱਕ ਸੌ ਇੱਕ ਸਿੱਖਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਅਰਦਾਸ ਬੇਨਤੀ ਕੀਤੀ ਗਈ ਅਤੇ ਉਸ ਅਰਦਾਸ ਤੋਂ ਬਾਅਦ ਉਸ ਜਥੇ ਨੇ ਚਾਲੇ ਪਾ ਦਿੱਤੇ ਗੁਰੂ ਕਾ ਬਾਗ ਮੋਰਚੇ ਦੇ ਲਈ। ਇਸ ਤੋਂ ਬਾਅਦ ਨੌਂ ਸਤੰਬਰ ਉੱਨੀ ਸੌ ਬਾਈ ਨੂੰ ਪੰਜਾਬ ਸਕੱਤਰੇਤ ਦੀ ਰਿਪੋਰਟ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਲਿਖੀਆਂ ਗਈਆਂ, ਕਲਮਬੱਧ ਕੀਤੀਆਂ ਗਈਆਂ। ਆਸ ਕਰਦੇ ਹਾਂ ਕਿ ਜਦ ਜਦ ਅਸੀਂ ਆਉਣ ਵਾਲੇ ਸਮਿਆਂ ਦੇ ਵਿੱਚ ਇਹ ਇਤਿਹਾਸ ਪੜ੍ਹਦੇ ਰਹਾਂਗੇ, ਗੁਰੂ ਕਾ ਬਾਗ ਮੋਰਚੇ ਦੀ ਗੱਲ ਕਰਾਂਗੇ, ਤਦ ਤਦ ਸਾਨੂੰ ਕਈ ਇਤਿਹਾਸਕ ਚਿਹਰੇ, ਕਈ ਇਤਿਹਾਸਕ ਨਾਮ ਚੇਤੇ ਆਉਣਗੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ। ਅੱਠ ਸਤੰਬਰ ਉੱਨੀ ਸੌ ਇਕਾਨਵੇਂ ਵਾਲੇ ਰਾਤ ਅਸਲ ਇੱਕ ਪੁਲਿਸ ਮੁਕਾਬਲਾ ਹੋਇਆ ਸੀ, ਜਿਸ ਦੇ ਵਿੱਚ ਭਾਈ ਪਰਮਜੀਤ ਸਿੰਘ ਬੱਬਰ ਫੂਲੇਵਾਲ, ਭਾਈ ਗੁਰਮੇਲ ਸਿੰਘ ਸਕੱਤਰ ਰਾਏਪੁਰ ਅਤੇ ਭਾਈ ਖੇਮਾ ਸਿੰਘ ਫੌਜੀ ਬਾਦਲ ਕਲਾਂ ਸ਼ਹਾਦਤ ਪਾ ਗਏ ਸੀ। ਅਸਲ ਮੁਕਾਬਲਾ ਇਸ ਕਰਕੇ ਕਹਿਣਾ ਪੈ ਰਿਹਾ ਕਿਉਂਕਿ ਉਸ ਸਮੇਂ ਦੇ ਉੱਤੇ ਪੁਲਿਸ ਦੇ ਵੱਲੋਂ ਮੁਕਾਬਲੇ ਕੀਤੇ ਜਾਂਦੇ ਸੀ ਝੂਠੇ। ਬਹਿਰਹਾਲ ਥੋੜਾ ਪਿੱਛੇ ਚੱਲਦੇ ਹਾਂ, ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਵਾਲੇ ਦਿਨ ਜਿਸ ਵੇਲੇ ਨਿਰੰਕਾਰੀ ਗੁਰਬਚਨੇ ਦੇ ਹੁਕਮਾਂ ਦੇ ਉੱਤੇ ਤੇਰਾਂ ਸਿੱਖਾਂ ਦਾ ਕਤਲ ਕਰ ਦਿੱਤਾ ਜਾਂਦਾ, ਸ਼ਹੀਦ ਕਰ ਦਿੱਤਾ ਜਾਂਦਾ ਹੈ। ਸਿੰਘਾਂ ਦੀਆਂ ਇਹਨਾਂ ਸ਼ਹਾਦਤਾਂ ਨੂੰ ਵੇਖ ਕੇ ਇਹ ਤਮਾਮ ਜੋ ਸਿੱਖ ਸੀਗੇ, ਤਮਾਮ ਜਿਹਨਾਂ ਦਾ ਨਾਮ ਅਸੀਂ ਪ੍ਰੋਗਰਾਮ ਦੇ ਅਗਲੇ ਭਾਗ ਦੇ ਸ਼ੁਰੂਆਤ ਦੇ ਵਿੱਚ ਲਿਆ, ਉਹਨਾਂ ਦੇ ਮਨ ਦੇ ਵਿੱਚ ਸੀਗਾ ਕਿ ਗਲਤ ਹੋਇਆ। ਉੱਨੀ ਸੌ ਬਿਆਸੀ ਤੋਂ ਬਾਅਦ ਸ਼੍ਰੀ ਦਰਬਾਰ ਸਾਹਿਬ ਆਣਾ ਇਹਨਾਂ ਸਿੰਘਾਂ ਨੇ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਉਹ ਲਹਿਰ ਦੇ ਨਾਲ, ਲਹਿਰ ਤੋਂ ਜਾਣੂ ਹੋਏ, ਲਹਿਰ ਦੇ ਨਾਲ ਉਹਨਾਂ ਨੇ ਜੁੜਨ ਦਾ ਆਪਣਾ ਇੱਕ ਅਹਿਦਾ ਤਿਆਰ ਕੀਤਾ। ਬਾਅਦ ਦੇ ਵਿੱਚ ਖਾੜਕੂ ਸਿੰਘਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ। ਇਹਨਾਂ ਸਿੰਘਾਂ ਦੇ ਵੱਲੋਂ ਚੁਰਾਸੀ ਦੇ ਉਸ ਪੂਰੇ ਦੌਰ ਨੂੰ ਦੇਖਿਆ ਜਾਂਦਾ ਹੈ ਜਿਸ ਵੇਲੇ ਹਕੂਮਤ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਟੈਂਕਾਂ ਤੋਪਾਂ ਦੇ ਨਾਲ ਹਮਲਾ ਕੀਤਾ ਸੀ। ਇਹਨਾਂ ਸਿੰਘਾਂ ਦੇ ਮਨ ਦੇ ਵਿੱਚ ਸੀਗਾ ਕਿ ਅਸੀਂ ਵੀ ਇਸੇ ਲਹਿਰ ਦੇ ਵਿੱਚ ਜੁੜ ਕੇ ਆਪਣੀ ਕੌਮ ਦੀ ਸੇਵਾ ਕਰਨੀ ਹੈ। ਹਿੰਦ ਸਰਕਾਰ ਨੇ ਜੋ ਹਮਲਾ ਕੀਤਾ ਸੀ, ਉਸ ਹਮਲੇ ਦਾ ਦਰਦ ਇਹਨਾਂ ਦੇ ਮਨ ਦੇ ਵਿੱਚ ਸੀਗਾ। ਬੱਬਰ ਖਾਲਸਾ ਇੰਟਰਨੈਸ਼ਨਲ ਜਥੇਬੰਦੀ ਦੇ ਵਿੱਚ ਸ਼ਾਮਲ ਹੋ ਕੇ ਇਹਨਾਂ ਸਿੱਖਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਵੱਡੇ ਪੱਧਰ ਦੇ ਉੱਤੇ ਨਿਭਾਈਆਂ। ਇਹਨਾਂ ਸਿੱਖਾਂ ਦੀ ਜਦ ਅਸੀਂ ਗੱਲ ਕਰਦੇ ਹਾਂ ਤੇ ਲਹੂ ਡੋਲ੍ਹਵੇਂ ਮੁਕਾਬਲਿਆਂ ਦੇ ਵਿੱਚ ਇਹਨਾਂ ਸਿੱਖਾਂ ਦਾ ਨਾਮ ਸਭ ਤੋਂ ਮੋਹਰਲੀ ਕਤਾਰ ਦੇ ਵਿੱਚ ਨਜ਼ਰ ਆਉਂਦਾ ਹੈ। ਅੱਠ ਸਤੰਬਰ ਉੱਨੀ ਸੌ ਇਕਾਨਵੇਂ ਵਾਲੀ ਰਾਤ ਨੂੰ ਪੁਲਿਸ ਦਾ ਇੱਕ ਮੁਕਾਬਲਾ ਅਜਿਹਾ ਪੰਜਾਬ ਦੀ ਧਰਤੀ ਦੇ ਉੱਤੇ ਹੋਇਆ ਜਿਸ ਦੇ ਵਿੱਚ ਇਹ ਸਿੱਖ, ਜਿਨ੍ਹਾਂ ਦੇ ਨਾਮ ਸੀਗੇ ਭਾਈ ਪਰਮਜੀਤ ਸਿੰਘ ਬੱਬਰ ਫੂਲੇਵਾਲਾ, ਭਾਈ ਗੁਰਮੇਲ ਸਿੰਘ ਸਕੱਤਰੀ ਰਾਏਪੁਰ ਅਤੇ ਭਾਈ ਖੇਮ ਸਿੰਘ ਫੌਜੀ ਬਾਦਲ ਕਲਾਂ ਸ਼ਹਾਦਤ ਹਾਸਲ ਕਰ ਜਾਂਦੇ ਨੇ। ਇਹ ਸੀ ਅੱਠ ਸਤੰਬਰ ਦਾ ਇਤਿਹਾਸ। ਮੈਨੂੰ ਅਮਨਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।